ਸਵੇਰ ਤੋਂ ਹੀ ਵਿਜੀਲੈਂਸ ਦੀ ਰੇਡ ਤੋਂ ਬਾਅਦ ਮੌਕੇ ਦੀਆਂ ਤਸਵੀਰਾਂ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ, ਜਿਨ੍ਹਾਂ ਦੇ ਘਰ ਤੇ ਛਾਪੇਮਾਰੀ ਹੋ ਰਹੀ ਹੈ ਵਿਜੀਲੈਂਸ ਦੀ, ਉਹਨਾਂ ਦੇ ਘਰ ਤੋਂ ਸਿੱਧੀਆਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ ਨੂੰ ਲੈ ਕੇ ਨਗਰ ਨਿਗਮ ਤੋਂ ਅਧਿਕਾਰੀਆਂ ਤੋਂ ਝੂਠੇ ਨੋਟਿਸ ਭੇਜਣ ਦੇ ਇਲਜ਼ਾਮਾਂ ਦੇ ਚੱਲਦੇ ਉਹਨਾਂ ਤੇ ਵਿਜੀਲੈਂਸ ਦੀ ਸਵੇਰ ਤੋਂ ਹੀ ਰੇਡ ਚੱਲ ਰਹੀ ਹੈ। ਮੌਕੇ ਦੀਆਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਤੁਸੀਂ ਦੇਖ ਰਹੇ ਹੋ। ਪੁਲਿਸ ਅਧਿਕਾਰੀ ਅਤੇ ਉਹਨਾਂ ਦੇ ਵਕੀਲ ਵੀ ਪਹੁੰਚ ਚੁੱਕੇ ਹਨ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕੀ ਕਹਿਣਾ ਹੈ ਉਹਨਾਂ ਦਾ।
ਇਹ ਕਾਹਦੀ ਰੇਡ ਚੱਲਦੀ ਪਈ ਹੈ?
ਵਿਜੀਲੈਂਸ ਟੀਮ ਦੀ ਰੇਡ ਚੱਲ ਰਹੀ ਹੈ, ਇਹਦੇ ਬਾਰੇ ਵੀ ਤੁਹਾਨੂੰ ਬਰੀਫ ਕਰ ਸਕਦੇ ਨੇ, ਬਟ ਇਹਦੇ ਵਿੱਚ ਸਾਡੀ ਰਿਕੁਐਸਟ ਇਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਾਈਂਡਲੀ ਜਿਹੜਾ ਇਹ ਵਾਲਾ ਏਰੀਆ ਜਿੱਥੇ ਚੱਲ ਰਿਹਾ, ਇਹਨੂੰ ਥੋੜਾ ਜਿਹਾ ਆਪਾਂ ਇਸ ਤੋਂ 50 ਮੀਟਰ, 100 ਮੀਟਰ ਪਿੱਛੇ ਹੋ ਕੇ ਗੱਲ ਕਰ ਲਈਏ।
ਜੀ, ਠੀਕ ਹੈ ਜੀ।
ਸਰ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਐਡਵੋਕੇਟ ਸ਼ਰਮਾ ਜੀ ਹੈ।
ਸਰ ਤੁਸੀਂ ਰਮਨ ਅਰੋੜਾ ਦੇ ਵਕੀਲ ਹੋ?
ਹਾਂਜੀ।
ਗੱਲਬਾਤ ਹੋਈ ਤੁਸੀਂ ਗੱਲਬਾਤ ਹੋਈ, ਤੁਸੀਂ ਕੋਲ ਆਏ ਹੋ?
ਐਡਵਾਈਜ਼ਰ ਆ ਜੀ ਉਹਨਾਂ ਦਾ। ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਤੇ ਹੁਣ ਕਿਆ ਗੱਲਬਾਤ ਕੀਤੀ ਤੁਸੀਂ ਅੰਦਰ? ਹੋਈ ਕਿਦੀ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜੀ ਦੇਰ ਤੱਕ ਬੁਲਾ ਲੈਂਦੇ ਹਾਂ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ ਜੀ ਰਮਨ ਜੀ ਅੰਦਰ ਹੀ ਹੈ ਜੀ।